ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਹੁਣ ਹੈਗਾ ਜੀ ਟਾਈਮ ਸਵੇਰ ਦਾ ਸਵਾ ਚਾਰ ਹੋਏ ਆ। ਇੱਕ ਵੀਰ ਨੇ ਨਾ ਕਮੈਂਟ ਬਾਹਲੇ ਵਾਰੀ ਕਰਿਆ ਸੀ, ਉਹ ਕਹਿੰਦੇ ਤੁਸੀਂ ਸਵੇਰ ਵਾਲਾ vlog ਸ਼ੇਅਰ ਕਰੋ ਸਾਡੇ ਨਾਲ, ਤੇ ਉਹ ਅੱਜ ਵੀਰ ਦੀ ਫਰਮਾਇਸ਼ ਤੇ ਆਪਾਂ ਵੀ ਸਾਝਰੇ ਵਾਲਾ vlog ਬਣਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਹਨਾ ਤੁਹਾਨੂੰ ਪਸੰਦ ਆਊਗਾ। ਤੇ ਆਪਣੀ ਚਾਹ ਧਰੀ ਪਈ ਹੈ, ਚਾਹ ਹੋਊਗੀ। ਵੀਰ ਤਾਂ ਕਹਿੰਦੇ ਸੀ ਸ਼ੁਰੂ ਤੋਂ ਲੈ ਕੇ ਬਣਾਇਓ ਤੁਸੀਂ, ਪਰ ਆਪਾਂ ਨੇ ਚਾਹ ਧਰਤੀ, ਤੁਹਾਨੂੰ ਵੀ ਦਿਖਾਉਣੇ ਆ। ਚਾਹ ਆਪਣੀ ਹੋ ਗਈ, ਥੋੜ੍ਹੀ ਜਿਹੀ ਕਰਦੇ ਹੁੰਦੇ ਆਪਾਂ ਚਾਹ ਇਸ ਵੇਲੇ। ਤੇ ਪਸ਼ੂ ਵੀ ਹੋ ਗਏ ਆਪਣੇ ਖੜੇ ਦੇਖ ਕੇ ਆਪਾਂ ਨੂੰ। ਗੋਹਾ ਵੀ ਆਪਾਂ ਨੇ ਪਹਿਲਾਂ ਖਿੱਚਦਾ, ਕਿਉਂਕਿ ਜੀ ਹੋਰ ਕੋਈ ਹੈ ਨਹੀਂ ਸੀ ਵੀਡੀਓ ਬਣਾਉਣ ਵਾਲਾ। ਕੁਛ ਤਾਂ ਗੋਹਾ ਮੰਮੀ ਖਿੱਚ ਜਾਂਦੇ ਆ ਪਾਠ ਤੇ ਜਾਂਦੇ ਹੋਏ, ਕੁਛ ਹੁਣ ਖੜੀਆਂ ਹੋਈਆਂ ਸੀਗੀਆਂ, ਹੋਰ ਕਰਤਾ ਜਿਹੜਾ ਉਹ ਮੈਂ ਖਿੱਚਤਾ ਹੁਣ। ਤੇ ਬਸ ਹੁਣ ਆਪਾਂ ਪਹਿਲਾਂ ਸਿੱਟਾਂਗੇ ਗੋਹਾ ਤੇ ਫਿਰ ਪਾਵਾਂਗੇ ਕੱਖ। ਇੱਧਰ ਵੀ ਆਪਣਾ ਅਚਾਰ ਖਿਲਾਰਿਆ ਵਾ, ਨਹੀਂ ਤਾਂ ਫਿਰ ਗਰਮ ਵਾਲਾ ਹੁੰਦਾ ਜੀ। ਉਗਲੂ ਸਾਰੇ ਬਸ ਖੜੇ ਹੋ ਗਏ। ਚਲੋ ਜੀ, ਆਪਾਂ ਪੀ ਲਈਏ ਚਾਹ ਤੇ ਫਿਰ ਮਿਲਦੇ ਹਾਂ।
ਹਾਂਜੀ, ਤੇ ਇੱਥੇ ਆਪਾਂ ਪਾ ਲਏ ਚਾਹ ਕਰਕੇ ਦੋ ਭਾਂਡਿਆਂ 'ਚ, ਤੇ ਮੇਰਾ ਪੁੱਤ ਦੇਖੋ ਸੁੱਤਾ ਪਿਆ। ਅਸੀਂ ਮਾਂ ਪੁੱਤ ਮੰਜੇ ਤੇ ਪੈਂਦੇ ਹਾਂ, ਕਿਉਂਕਿ ਜੀ ਬੈੱਡਾਂ ਤੇ ਮੇਰੀ ਢੂਹੀ ਦੁਖਣ ਲੱਗ ਜਾਂਦੀ ਆ, ਤੇ ਪਿਓ ਧੀ ਪੈਂਦੇ ਆ ਬੈੱਡਾਂ ਤੇ। ਤੇ ਆਪਾਂ ਲਿਆਏ ਇੱਕ ਆਪਣੇ ਕੈਮਰਾਮੈਨ ਦੀ ਚਾਹ, ਠਾਉਣੀ ਆ ਉਹਨਾਂ ਨੂੰ। ਚਲੋ ਜੀ, ਹੁਣ ਆਪਾਂ ਪਹਿਲਾਂ ਸਿੱਟ ਲਈਏ ਗੋਹਾ ਤੇ ਕੱਖ ਆਪਾਂ ਤੁਹਾਨੂੰ ਦੱਸਦੇ ਹੁੰਦੇ ਬਾਅਦ ਚ ਪਾਉਣੇ ਆ, ਕਿਉਂਕਿ ਮੈਨੂੰ ਅਲਕਤ ਜਿਹੀ ਆਈ ਜਾਂਦੀ ਹੈ ਜਿੰਨਾ ਚਿਰ ਗੋਹਾ ਪਿਆ ਹੋਵੇ। ਹੁਣ ਗੋਹਾ ਆਪਾਂ ਸ਼ਰਾਧਾਂ ਤੋਂ ਪਹਿਲਾਂ ਪੱਥਣ ਲੱਗ ਗਏ ਸੀ ਤੇ ਸਾਰਾ ਲੈ ਕੇ ਜਾਵਾਂਗੇ ਕੋਠੇ ਤੇ, ਕਿਉਂਕਿ ਥੱਲੇ ਜਗ੍ਹਾ ਹੈ ਨਹੀਂ ਹੈ ਨਾ ਵੀ ਪਾਥੀਆਂ ਪੱਥਣ ਦੀ। ਸਾਰਾ ਵੀ ਗੋਹਾ ਆਪਾਂ ਕੋਠੇ 'ਤੇ ਹੀ ਪਾਦੇ ਹੁੰਦੇ ਹਾਂ। ਚੜ੍ਹਨਾ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਨਹੀਂ ਵੀ ਲੱਤਾਂ ਦੁਖਣ ਲੱਗ ਜਾਂਦੀਆਂ ਨੇ।
ਅਤੇ ਇਹ ਹੈ ਜੀ ਆਪਣਾ ਡੇਲੀ ਰੂਟੀਨ। ਉਹ ਵੀਰ ਨਾ ਵੀ ਕਈ ਵਾਰੀ ਕਮੈਂਟ ਕਰੇ, ਕਹਿੰਦਾ ਵੀ ਤੁਸੀਂ ਤੁਹਾਡੀਆਂ ਸਾਰੀਆਂ ਵੀਡੀਓ ਸੋਹਣੀਆਂ ਹੁੰਦੀਆਂ, ਪਰ ਤੁਸੀਂ ਸਾਡੀ ਡਿਮਾਂਡ 'ਤੇ ਵੀ ਕੋਈ ਵੀਡੀਓ ਨਹੀਂ ਬਣਾਉਂਦੇ। ਉਹਨਾਂ ਨੇ ਕਿਹਾ ਸੀ, ਕਹਿੰਦੇ ਸਵੇਰ ਵਾਲਾ ਬਲੌਗ ਸਾਂਝਾ ਕਰਿਓ ਸਾਡੇ ਨਾਲ। ਇੱਕ ਤਾਂ ਜੀ ਸਵੇਰੇ ਕੋਈ ਉੱਠਦਾ ਨਹੀਂ ਹੈ ਨਾ, ਇੱਕ ਵੀਡੀਓ ਬਣਾਉਣੀ ਔਖੀ ਹੋ ਜਾਂਦੀ ਆ ਆਪ ਨੂੰ ਤਾਂ, ਅਤੇ ਤਾਂ ਕਰਕੇ ਫਿਰ ਆਪਾਂ ਬਣਾ ਨਹੀਂ ਪਾਏ ਸੀ। ਫਿਰ ਮੈਂ ਕਿਹਾ ਚੱਲ ਵੀਰ ਵਿਚਾਰਾ ਰੁੱਸ ਵੀ ਨਾ ਜਾਵੇ, ਆਪਾਂ ਵੀਡੀਓ ਬਣਾ ਲਈਏ। ਅਤੇ ਬਾਕੀ ਗੱਲ ਰਹੀ ਜੀ ਫੀਡ ਪੁੱਛਦੇ ਹੁੰਦੇ ਹੋ, ਅਤੇ ਆਪਾਂ ਜਿਵੇਂ ਕੱਟਾ ਮੱਝ ਦੇ ਨਾਲ ਹੀ ਖੜ੍ਹਾ ਅਤੇ ਇਹਦੇ ਨਾਲ ਦੀ ਫੀਡ ਖਾਊਗਾ। ਆਪਾਂ ਵੀ ਐਂ ਨਹੀਂ ਪਾਉਂਦੇ ਵੀ ਕੱਟਰੂ ਬਛਰੂਆਂ ਨੂੰ ਅੱਡ ਦੀ ਪਾਤੀ, ਆਪਾਂ ਨਾਲ ਦੀ ਪਾਉਣੇ ਹੁੰਦੇ ਆ। ਅਤੇ ਆਪਣੇ ਹੋ ਜਾਂਦੇ ਤਿੰਨ ਚਾਰ ਬੱਠਲ, ਚਾਰ ਹੋ ਜਾਂਦੇ ਨੇ। ਇਹ ਆਪਾਂ ਸਾਰੇ ਸਿੱਟ ਆਵਾਂਗੇ ਕੋਠੇ 'ਤੇ। ਇੱਕ ਅੱਧਾ ਵੀ ਇਹ ਮੱਝ ਸਾਡੀ ਉਰਲੀ, ਇਹ ਥੋੜ੍ਹਾ ਜਿਹਾ ਢਿੱਲਾ ਕਰਦੀ ਹੈ, ਆਪਾਂ ਰੂੜੀ 'ਤੇ ਸਿੱਟਦੇ ਹੁੰਦੇ ਹਾਂ। ਇਹ ਰਿਹਾ ਜੀ ਬਸ ਆਪਣਾ ਡੇਲੀ ਰੂਟੀਨ। ਸੁਬਾਹ ਸਵਾ ਕੁ ਚਾਰ ਆਪਾਂ ਉੱਠ ਖੜ੍ਹਦੇ ਹਾਂ, ਉੱਠ ਕੇ ਅਤੇ ਚਾਹ ਧਰ ਕੇ ਆਪਾਂ ਬਸ ਮੁੜ ਕੇ ਸਿੱਟਣ ਲੱਗ ਜਾਂਦੇ ਹਾਂ ਗੋਹਾ। ਚਾਹ ਪੀ ਕੇ ਫਿਰ ਪੱਠੇ ਪਾ ਦਿੰਦੇ ਹਾਂ, ਫਿਰ ਹੋ ਜਾਂਦਾ ਧਾਰਾਂ ਦਾ ਟਾਈਮ। ਅਤੇ ਸਾਰੀਆਂ ਭੈਣਾਂ ਨੂੰ ਮੈਂ ਇਹੀ ਕਹੂੰਗੀ ਵੀ ਭਾਈ ਹੈ ਨਾ, ਆਪਦਾ ਕੰਮ ਆਪਦੇ ਹੱਥੀਂ ਕਰਿਆ ਕਰੋ। ਇੱਕ ਗੱਲ ਹੋਰ ਦੱਸਾਂ ਤੁਹਾਨੂੰ, ਅਤੇ ਉਸ ਗੱਲ ਦੀ ਬਹੁਤ ਖੁਸ਼ੀ ਵੀ ਹੁੰਦੀ ਆ। ਆਪਾਂ ਉਹੀ ਮੰਨ ਕੇ ਵੀ ਵੀਡੀਓ ਪਾਉਣ ਲੱਗੇ ਸੀ, ਚੈਨਲ ਬਣਾਇਆ ਸੀ, ਵੀ ਜਿਹਨੂੰ ਦੇਖ ਕੇ ਨਾ ਕੋਈ ਕੋਈ ਕੰਮ ਕਰਨ ਲੱਗੇ। ਆਪਣੇ ਰਿਸ਼ਤੇਦਾਰਾਂ 'ਚ ਵੀ ਕਈ ਅਤੇ ਆਪਾਂ ਨੂੰ ਫੋਨ ਵੀ ਕਈ ਆਉਂਦੇ ਆ ਵੀ ਤੁਹਾਨੂੰ ਦੇਖ ਕੇ ਸਾਡਾ ਵੀ ਕੰਮ ਕਰਨ ਨੂੰ ਜੀਅ ਵੀ ਕਰਦਾ ਗਾ ਤੁਹਾਨੂੰ ਦੇਖ ਕੇ। ਅਤੇ ਅਸੀਂ ਪਸ਼ੂ ਵੀ ਰੱਖ ਲਏ, ਪਹਿਲਾਂ ਸਾਡੇ ਹੁੰਦੇ ਨਹੀਂ ਸੀ, ਗੋਹੇ ਤੋਂ ਵੀ ਅਸੀਂ ਅਲਕਤ ਮੰਨਦੇ ਸੀ, ਪਰ ਅਸੀਂ ਆਪਦੇ ਹੁਣ ਹੱਥੀਂ ਕੰਮ ਕਰਦੇ ਹਾਂ, ਪਸ਼ੂ ਵੀ ਰੱਖੇ ਆ। ਇਹ ਗੱਲ ਸੁਣ ਕੇ ਜੀ ਬਹੁਤ ਖੁਸ਼ੀ ਹੁੰਦੀ ਆ। ਇਹੀ ਆਪਾਂ ਮੇਨ ਮਕਸਦ ਲੈ ਕੇ ਚੱਲੇ ਸੀ ਵੀ ਆਪਾਂ ਨੂੰ ਦੇਖ ਕੇ ਵੀ ਕੋਈ ਕੰਮ ਕਰਨ ਲੱਗੇ। ਅਤੇ ਪਰਮਾਤਮਾ ਕਹਿੰਦੇ ਆਪਾਂ ਜਿਨ੍ਹਾਂ ਨੇ ਵੀ ਜਿਹੜਾ ਵੀ ਕੰਮ ਸ਼ੁਰੂ ਕਰਿਆ ਹੈ ਨਾ, ਉਹਨਾਂ ਨੂੰ ਉਸ ਕੰਮ 'ਚ ਤਰੱਕੀ ਦੇਵੇ, ਕਾਮਯਾਬੀਆਂ ਬਖਸ਼ੇ। ਸਾਰੇ ਭੈਣ ਭਰਾ ਸਦਾ ਖੁਸ਼ ਰਹਿਣ। ਅਤੇ ਆਪਣੀ ਮੱਝ ਦਾ ਵੀ ਪੁੱਛੀ ਜਾਂਦੇ ਸੀ ਕਮੈਂਟਾਂ 'ਚ, ਮੱਝ ਆਪਾਂ ਨੇ ਜੀ ਸੇਲ ਕਰਤੀ ਅਤੇ ਉਹ ਉਹ ਵੇਚੀ ਹੈ ਜੀ ਆਪਾਂ ਪਝੱਤਰ ਹਜ਼ਾਰ ਦੀ। ਅਤੇ ਆਪਾਂ ਉਹ 'ਚ ਨਾ ਇੱਕ ਨੁਕਸ ਪੈ ਗਿਆ ਸੀ, ਉਹ ਆਪਾਂ ਦੱਸ ਕੇ ਦਿੱਤੀ ਹੈਗੀ। ਉਹ ਨਾ ਵੀ ਡੇਢ ਦੋ ਮਹੀਨਾ ਪਹਿਲਾਂ ਉਹਨੇ ਨਾ ਵੀ ਬਹਿੰਦੀ ਨੇ ਜਾਂ ਥਾਂ ਦੀ ਤੰਗੀ ਕਰਕੇ, ਜਿਹੜੀ ਆਪਾਂ ਤੁਹਾਨੂੰ ਵਾਰ-ਵਾਰ ਕਹਿੰਦੇ ਹੁੰਦੇ ਭਈ ਸਾਡੇ ਥਾਂ ਦਾ ਤੋੜਾ, ਇਹਦੇ ਕਰਕੇ ਵਿਚਾਰੀ ਅੰਦਰ ਬੈਠਣ ਲੱਗਦੀ ਸੀ ਅਤੇ ਉਹਨੇ ਆਪਦਾ ਥਣ ਮਸਲਿਆ ਗਿਆ ਉਹ ਤੋਂ ਆਪਦੇ ਪੈਰ ਨਾਲ ਹੀ।
ਅਤੇ ਉਹ ਵੀ ਤੁਹਾਨੂੰ ਉੱਦੇ ਦਾ ਵੀ ਸਾਨੂੰ ਪਤਾ ਨਾ ਲੱਗਿਆ ਵੀ ਅਸੀਂ ਹੈ ਨਾ ਜ਼ਖਮ ਵਾਲੀ ਦਵਾਈ ਲਾਤੀ। ਫਿਰ ਜਦੋਂ ਸੁੱਜ ਗਿਆ, ਅਸੀਂ ਡਾਕਟਰ ਨੂੰ ਦਿਖਾਇਆ ਵੀ ਉਹ ਕਹਿੰਦੇ ਇਨਫੈਕਸ਼ਨ ਹੋ ਗਈ ਅਤੇ ਦਵਾਈ ਵੀ ਦਿੱਤੀ, ਉਹਨਾਂ ਨੇ ਕਹਿ ਵੀ ਦਿੱਤਾ ਵੀ ਚੱਲ ਸਹੀ ਆ। ਵੀ ਫਿਰ ਮਗਰੋਂ ਹੁਣ ਜਦੋਂ ਲਾਹੁਣ ਲੱਗ ਗਈ ਸੀ, ਉਦੋਂ ਥੋੜ੍ਹਾ ਜਿਹਾ ਕਰੜਾ ਹੋ ਗਿਆ। ਅਸੀਂ ਜਦੋਂ ਡਾਕਟਰ ਨਾਲ ਗੱਲ ਕਰੀ ਅਤੇ ਉਹ ਕਹਿੰਦੇ ਵੀ ਪੰਜਾਹ ਕੁ ਪਰਸੈਂਟ ਚਾਂਸ ਆ ਵੀ ਚੱਲ ਵੀ ਸਕਦਾ ਅਤੇ ਵੀ ਸੂਣ ਤੋਂ ਬਾਅਦ ਨਹੀਂ ਵੀ। ਅਤੇ ਉਹ ਆਪਾਂ ਉਹਨਾਂ ਨੂੰ ਗੱਲ ਪਹਿਲਾਂ ਉਹਨਾਂ ਨੇ ਸਾਡੀ ਮੱਝ ਦਾ ਸੌਦਾ ਆਪ ਹੀ ਪਚਾਨਵੇਂ ਹਜ਼ਾਰ ਰੁਪਏ ਰੇਟ ਲਾਇਆ ਸੀ, ਪਰ ਅਸੀਂ ਉਹਨਾਂ ਨੂੰ ਸਾਰੀ ਗੱਲ ਦੱਸਤੀ ਵੀ ਭਾਈ ਆਹ ਗੱਲ ਹੈਗਾ ਵੀ ਸਵੇਰ ਨੂੰ ਤੁਸੀਂ ਲਾਂਭਾ ਨਾ ਦਿਓ। ਅਤੇ ਫਿਰ ਆਪਣੀ ਮੱਝ ਪਝੱਤਰ ਹਜ਼ਾਰ ਦੀ ਉਹ ਲੈ ਗਏ। ਅਤੇ ਹੁਣ ਰਹਿ ਗਈ ਆਪਣੀ ਝੋਟੀ। ਐਂ ਨਹੀਂ ਪਤਾ ਜਦੋਂ ਨੂੰ ਇਹ ਵੀਡੀਓ ਤੁਹਾਡੇ ਤੱਕ ਪਹੁੰਚੇ ਅਤੇ ਆਪਾਂ ਝੋਟੀ ਵੀ ਵੇਚ ਚੁੱਕੇ ਹੋਈਏ। ਝੋਟੀ ਦੇ ਆਪਾਂ ਕੋਈ ਦੁੱਧ ਦੀ ਗਾਰੰਟੀ ਨਹੀਂ ਲੈਂਦੇ ਹੈ ਨਾ ਵੀ ਕਿੰਨਾ ਦੇਊਗੀ। ਆਪਾਂ ਐਵੇਂ ਗੱਪ ਮਾਰ ਦਈਏ ਵੀ ਇਹ ਤਾਂ ਬਾਰਾਂ ਲੀਟਰ ਦੇਊਗੀ, ਇਹ ਤਾਂ ਦਸ ਦੇਊਗੀ, ਅਤੇ ਉਹਦਾ ਜੀ ਕੋਈ ਪਤਾ ਨਹੀਂ, ਕੋਈ ਨਹੀਂ ਕੁਛ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਜੀ ਪਹਿਲਣ ਆ। ਅਤੇ ਇਹੀ ਗੱਲ ਆਪਾਂ ਵਾਰ-ਵਾਰ ਕਹਿਣੀ ਹੁੰਦੀ ਆ ਵੀ ਹੈ ਨਾ ਸਾਰੇ ਭੈਣ ਭਰਾਵਾਂ ਨੂੰ ਵੀ ਗੱਪ ਮਾਰ ਕੇ ਨਾ ਦਿਆ ਕਰੋ ਵੀਰ ਹੈ ਨਾ। ਪਸ਼ੂ ਕੋਈ ਵੀ ਹੈ ਕਿਸੇ ਨੂੰ, ਅਗਲਾ ਢਿੱਡ ਪੇਟ ਬੰਨ੍ਹ ਕੇ ਲੈਂਦਾ, ਪਤਾ ਨਹੀਂ ਕਿਵੇਂ ਕੋਈ ਹੈ ਨਾ ਕਿੱਧਰੋਂ ਪੈਸੇ ਜੋੜਦਾ। ਅਤੇ ਆਪਾਂ ਇੱਕ ਪੱਠਾ ਸਿੱਟਾਵਾਂਗੇ ਰੂੜੀ 'ਤੇ। ਕੁਛ ਕੁ ਗੋਹਾ ਮੰਮੀ ਜਾਂਦੇ ਖਿੱਚ ਜਾਂਦੇ ਆ, ਉਹ ਤੁਹਾਨੂੰ ਦੱਸਿਆ ਹੈ ਨਾ ਡੇਢ ਵਜੇ ਜਾਂਦੇ ਨੇ ਗੁਰੂ ਘਰ ਪਾਠ 'ਤੇ। ਅਤੇ ਵੈਸੇ ਤਾਂ ਬੈਠੇ ਹੀ ਹੁੰਦੀਆਂ, ਉਦੋਂ ਮਗਰੋਂ ਤਾਂ ਬਹਿ ਜਾਂਦੀਆਂ ਨੇ ਅਤੇ ਹੁੰਦਾ ਨਹੀਂ ਇੰਨਾ ਖਾਸ, ਫਿਰ ਜਿਹੜਾ ਮਾੜਾ ਮੋਟਾ ਹੁੰਦਾ ਆਪਾਂ ਖਿੱਚ ਕੇ ਢੇਰੀਆਂ ਲਾ ਕੇ ਅਤੇ ਸਿੱਟ ਦਿੰਦੇ ਹਾਂ। ਇੱਧਰ ਆਪਾਂ ਰੂੜੀ 'ਤੇ ਗਏ ਹੋਏ ਆ ਸਿੱਟਣ। ਬਾਹਲੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਹੈ ਨਾ ਵੀ ਹਨੇਰੇ 'ਚ ਤੁਸੀਂ ਨਾ ਜਾਇਆ ਕਰੋ, ਦਿਨ ਚੜ੍ਹੇ ਸਿੱਟ ਲਿਆ ਕਰੋ। ਭੈਣੇ ਦਿਨ ਚੜ੍ਹੇ ਫਿਰ ਕੰਮ ਬਹੁਤ ਹੋ ਜਾਂਦੇ, ਇੱਕ ਬੱਚੇ ਛੋਟੇ ਆ ਹੈ ਨਾ, ਅਤੇ ਵੀ ਉਹਨਾਂ ਨੂੰ ਉਠਾਉਣਾ, ਫਿਰ ਚਾਹ ਪਿਆਉਣੀ, ਕਿਹੜਾ ਉਹਦੀ ਪੀ ਲੈਂਦੇ ਆ, ਬਹੁਤ ਟਾਈਮ ਲਾਉਂਦੇ ਆ। ਅਤੇ ਤਾਂ ਕਰਕੇ ਆਪਾਂ ਵੀ ਹਨੇਰੇ ਹਨੇਰੇ ਸਿੱਟ ਦਿੰਦੇ ਹਾਂ। ਆਪਾਂ ਜਿੱਦੇ ਦੇ ਆਏ ਹਾਂ, ਦਸ ਸਾਲ ਹੋ ਗਏ ਮੇਰੀ ਮੈਰਿਜ ਨੂੰ, ਆਪਾਂ ਬਸ ਇਸੇ ਟਾਈਮ ਹੀ ਗੋਹਾ ਸਿੱਟਦੇ ਹਾਂ ਸਵੇਰੇ। ਅਤੇ ਇੱਕ ਹੋਰ ਰਿਕੁਐਸਟ ਆ ਵੀ ਜਿਹੜੀਆਂ ਕੋਈ ਦੋ ਤਿੰਨ ਦਰਾਣੀ ਜਠਾਣੀ ਹੁੰਦੀਆਂ, ਸਾਰੀਆਂ ਭੈਣਾਂ ਨੂੰ ਹੈ ਨਾ ਪਸ਼ੂਆਂ ਦਾ ਕੰਮ ਤਾਂ ਰਲ ਕੇ ਕਰਨਾ ਚਾਹੀਦਾ, ਕਿਉਂਕਿ ਬਹੁਤ ਵੱਡਾ ਹੋ ਜਾਂਦਾ। ਅਤੇ ਬਾਕੀ ਮੈਨੂੰ ਦਸ ਸਾਲ ਹੋ ਗਏ ਜੀ, ਮੈਂ ਬਸ ਇਕੱਲੀ ਕਰਦੀ ਹਾਂ ਆਹੀ ਕੰਮ ਪਸ਼ੂਆਂ ਦਾ। ਪਹਿਲਾਂ ਵੀ ਮੇਰੇ ਹਿੱਸੇ ਆਇਆ ਸੀ ਜਦੋਂ ਅਸੀਂ ਇਕੱਠੇ ਸੀ, ਅਤੇ ਹੁਣ ਤਾਂ ਆਉਣਾ ਹੀ ਆਉਣਾ, ਇਕੱਲੇ ਹੋ ਗਏ, ਅੱਡ ਹੋ ਗਏ। ਅਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ ਵੀ ਰਲ ਕੇ ਕਰਿਆ ਕਰੋ, ਕਿਉਂਕਿ ਜੀ ਫਿਰ ਛੇਤੀ ਨਿਬੜ ਜਾਂਦਾ ਜੇ ਦੋ ਜਾਣੇ ਕਰਨ ਵਾਲੇ ਹੋਣ। ਇੱਕ ਉਹ ਮੈਂ ਆਪਣਾ ਪੰਜਾਬ ਚੈਨਲ ਦੇਣੀ ਹੁੰਦੀ ਹਾਂ, ਅਤੇ ਉਹਨਾਂ 'ਤੇ ਵੀ ਉਹ ਦੋਨੇ ਸਕੀਆਂ ਭੈਣਾਂ ਸ਼ਾਇਦ, ਅਤੇ ਉਹ ਇਕੱਠੇ ਹੀ ਕੰਮ ਕਰਦੀਆਂ ਨੇ। ਉਹ ਫਿਰ ਸੌਖਾ ਹੋ ਜਾਂਦਾ ਗਾ ਵੀ ਜਦੋਂ ਇੱਕ ਵੀ ਗੋਹਾ ਵੀ ਸਿੱਟਣ, ਇੱਕ ਜਾਣੀ ਭਰ ਕੇ ਚੁਕਾਉਂਦੀ, ਇੱਕ ਜਾਣੀ ਸਿੱਟ ਆਉਂਦੀ ਆ, ਅਤੇ ਜਾਂ ਕਿਸੇ ਦੋ ਚਾਰ ਧਾਰਾਂ ਹੈ ਨਾ ਵੀ ਇੱਕ ਜਾਣੀ ਨੂੰ ਉਹ ਝੋਲੀ, ਇੱਕ ਜਾਣੀ ਉਹ, ਛੇਤੀ ਕੰਮ ਨਿਬੜ ਜਾਂਦਾ। ਅਤੇ ਸਾਰੀਆਂ ਭੈਣਾਂ ਹੈ ਨਾ ਰਲ ਕੇ ਜ਼ਰੂਰ ਕੰਮ ਕਰਿਆ ਕਰਨ ਇਹ।
ਇੱਕ ਜਾਣੇ ਨੂੰ ਜੀ ਬਹੁਤ ਔਖਾ ਹੋ ਜਾਂਦਾ। ਹੁਣ ਕਈ ਵਾਰੀ ਸਾਡੇ ਚਾਰ ਚਾਰ ਵੀ ਇਕੱਠੀਆਂ ਧਾਰਾਂ ਹੋ ਜਾਂਦੀਆਂ, ਪੰਜ ਵੀ, ਅਤੇ ਫਿਰ ਮੇਰੀਆਂ ਤਾਂ ਨਾ ਬਾਹਾਂ ਦੁਖਣ ਲੱਗ ਜਾਂਦੀਆਂ ਨੇ। ਅਤੇ ਇੱਕ ਆਹ ਹੁਣ ਤੁਹਾਨੂੰ ਦੱਸਿਆ ਹੀ ਸੀ ਵੀ ਆਪਾਂ ਨੂੰ ਸੈੱਲਾਂ ਦੀ ਪ੍ਰੋਬਲਮ ਆ ਗਈ ਸੀ, ਉਹਦਾ ਕਰਕੇ ਕਮਜ਼ੋਰੀ ਬਹੁਤ ਆ ਗਈ, ਫਿਰ ਬਾਹਾਂ ਬਹੁਤ ਦਰਦ ਕਰਦੀਆਂ ਜਦੋਂ ਧਾਰਾਂ ਚੋਣੇ ਆ। ਅਤੇ ਹੁਣ ਆਪਾਂ ਪਾ ਦਈਏ ਇਹਨਾਂ ਨੂੰ ਫੀਡ। ਸਾਰਿਆਂ ਨੂੰ ਹੁਣ ਕੱਖ ਪੱਠਾ ਪੈ ਗਿਆ ਲਗਭਗ। ਅਤੇ ਹੁਣ ਆਪਾਂ ਚੋਣ ਲੱਗ ਗਏ ਸੀ ਧਾਰਾਂ। ਦੇਖੋ ਅਜੇ ਬਹੁਤ ਹਨੇਰਾ ਪਿਆ। ਸਾਢੇ ਕੁ ਪੰਜ ਵਜੇ ਨੂੰ ਆਪਾਂ ਧਾਰਾਂ ਚੋ ਹਟਦੇ ਹਾਂ ਦੋਨੇ, ਕਦੇ ਪੰਜ ਪੈਂਤੀ ਵੀ ਹੋ ਜਾਂਦੇ ਆ, ਚਾਲੀ, ਅਤੇ ਬਸ ਇਸ ਵੇਲੇ ਆਪਾਂ ਧਾਰਾਂ ਚੋ ਹਟਦੇ ਹਾਂ। ਇਹ ਵੀ ਬਸ ਕੱਟੇ ਨੂੰ ਹੁਣ ਨਹੀਂ ਚੁੰਘਾਉਂਦੀ ਜੀ, ਆਪਾਂ ਬਸ ਥੋੜ੍ਹੀ ਜਿਹੀ ਚਾਟ ਸਿੱਟ ਕੇ ਬਹਿ ਜਾਂਦੇ ਹਾਂ। ਐਂ ਵਧੀਆ ਇਸ ਪੱਖੋਂ ਇਹ ਮੱਝ ਕੋਈ ਕੋਈ ਹੁੰਦੀ ਆ ਹੈ ਨਾ। ਸਾਡੀ ਇੱਕ ਉਹ ਦੂਸਰੀ ਮੱਝ ਹੈਗੀ ਜਿਹੜੀ ਹੁਣ ਦੋ ਢਾਈ ਮਹੀਨੇ ਰਹਿੰਦੇ ਜਿਹੜੇ ਸੂਣ 'ਚ, ਉਹ ਬਸ ਉਹਨੇ ਧੁਰ ਤੱਕ ਆਪਦੀ ਕੱਟੀ ਚੁੰਘਾਈ। ਐਂ ਬਹੁਤ ਔਖਾ ਹੋ ਜਾਂਦਾ ਫਿਰ ਐਡਾ ਕਟਰੂ ਖਿੱਚਣਾ। ਅਤੇ ਆਪਾਂ ਵੀਰ ਦੀ ਡਿਮਾਂਡ ਕਰਤੀ ਪੂਰੀ। ਅਤੇ ਵੀਰ ਕਹਿੰਦਾ ਸੀ ਵੀ ਤੁਸੀਂ ਸੰਦੇਹਾਂ ਵਾਲੀ ਵੀਡੀਓ ਪਾਓ, ਅਤੇ ਕਿਉਂਕਿ ਜੇ ਨਾ ਜਿਹੜੇ ਭੈਣ ਭਰਾ ਜਿਵੇਂ ਕਹਿੰਦੇ ਆਪਾਂ ਨੂੰ ਉਵੇਂ ਵੀਡੀਓ ਬਣਾਉਣੀ ਪੈਂਦੀ ਆ। ਹੁਣ ਇੱਕ ਵੀਰ ਦੀ ਰਿਕੁਐਸਟ ਆਈ ਸੀਗੀ, ਉਹ ਕਹਿੰਦੇ ਸੀ ਤੁਸੀਂ ਟੋਕੇ ਵਾਲੀ ਮਸ਼ੀਨ ਦੀ ਵੀਡੀਓ ਬਣਾਓ, ਵੀਡੀਓ ਸਾਨੂੰ ਪਾਓ, ਸਾਰਾ ਇਸ ਬਾਰੇ ਦੱਸੋ। ਹਾਂਜੀ ਵੀਰੇ, ਅਗਲੀ ਵੀਡੀਓ ਆਪਾਂ ਇਸ 'ਤੇ ਬਣਾਵਾਂਗੇ। ਅਤੇ ਪਸ਼ੂਆਂ ਦੀ ਫੀਡ ਬਾਰੇ ਵੀ ਦੱਸਦੇ ਪੁੱਛਦੇ ਸੀਗੇ ਵਿੱਚ, ਅਤੇ ਉਹ ਵੀ ਆਪਾਂ ਜ਼ਰੂਰ ਬਣਾਵਾਂਗੇ ਵੀਡੀਓ। ਅਤੇ ਐਵੇਂ ਆਪਣੇ ਚੈਨਲ ਨਾਲ ਬਣੇ ਰਹੋ ਜੀ, ਬਹੁਤ ਪਿਆਰ ਦੇ ਰਹੇ ਹੋ ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਜਿਹੜਾ ਮਕਸਦ ਲੈ ਕੇ ਚੱਲੇ ਸੀ ਅਤੇ ਉਹ ਮਕਸਦ ਆਪਣਾ ਪੂਰਾ ਹੋ ਰਿਹਾ। ਅਤੇ ਇੱਥੇ ਆਪਾਂ ਹੁਣ ਚੋਣੇ ਆ ਦੂਜੀ ਮੱਝ ਦੀ ਧਾਰ। ਕੱਟਾ ਆਪਾਂ ਇਹ ਇਹ ਥੋੜ੍ਹਾ ਜਿਹਾ ਇਹ ਵੀ ਅੱਚ ਵੀ ਕਰਦੀ ਆਉਂ ਤਾਂ ਇਹਦਾ ਆਪਾਂ ਕੱਟਾ ਛੱਡਤਾ। ਅਤੇ ਹੁਣ ਆਪਾਂ ਚੋਣੇ ਆ ਇਹਦੀ ਧਾਰ। ਅਤੇ ਜਿਹੜੀ ਆਪਾਂ ਆ ਹੁਣ ਪਹਿਲਾਂ ਵੀਡੀਓ ਪਾਈ ਸੀਗੀ ਵੀ ਇੱਕ ਵੀਰ ਹੋਰ ਇੱਕ ਹੋਰ ਵੀਰ ਨਾਲ ਠੱਗੀ ਹੋਈ ਆ, ਅਤੇ ਉਹ 'ਤੇ ਬਹੁਤ ਕਮੈਂਟ ਆਏ ਸੀ, ਸਾਡੇ ਨਾਲ ਠੱਗੀ ਹੋਈ, ਸਾਡੇ ਨਾਲ ਠੱਗੀ ਹੋਈ। ਹੁਣ ਦੱਸੋ ਜੀ ਵਿਚਾਰੇ ਕੀ ਕਰਨ ਹੈ ਨਾ, ਇੰਨਾ ਇੰਨਾ ਘਾਟਾ ਖਾ ਕੇ। ਆਪਾਂ ਹੱਥ ਬੰਨ੍ਹ ਕੇ ਕਹਿੰਦੇ ਆ, ਜੇ ਕੋਈ ਵੀਰ ਵਪਾਰੀ ਕੋਈ ਵੀ ਸੁਣਦਾ ਹੈ ਨਾ, ਅਤੇ ਵੀ ਪਲੀਜ਼ ਇੱਦਾਂ ਨਾ ਕਰਿਆ ਕਰੋ ਹੈ ਨਾ, ਜਿਹੜਾ ਸੱਚ ਹੁੰਦਾ ਉਹੀ ਦੱਸ ਦਿਆ ਕਰੋ ਅਗਲੇ ਨੂੰ। ਅਤੇ ਕਾ ਤੁਸੀਂ ਉਰਲੀ ਮੱਝ ਕੋਲੇ ਦੇਖ ਹੀ ਰਹੇ ਹੋ, ਥੋੜ੍ਹਾ ਜਿਹਾ ਦੁੱਧ ਡੁੱਲਿਆ, ਇਹ ਮੈਥੋਂ ਪਤਾ ਨਹੀਂ ਕਿਉਂ ਡੁੱਲਦਾ ਗਾ ਇਹ, ਵੀ ਪਾਸੇ ਆਸੇ ਤਿਉਂਕੇ ਡਿੱਗੀ ਜਾਣਗੇ ਉਂਗਲਾਂ ਵਿੱਚ ਦੀ।
ਅਤੇ ਹੁਣ ਆਪਾਂ ਉਹਦੇ ਲਈ ਲੈਣ ਗਏ ਚਾਟ, ਕਿਉਂਕਿ ਉਹਨੂੰ ਵੀ ਮੈਨੂੰ ਆਦਤ ਪੈ ਗਈ ਬਸ, ਜਦੋਂ ਇਹਨੂੰ ਵੀ ਚਾਟ ਸਿੱਟ ਕੇ ਉਹ ਕਰ ਦਿੰਦੇ ਹਾਂ, ਇਹਦੇ ਮੂਹਰੇ ਵੀ ਆਪਾਂ ਪਾ ਦਿੰਦੇ ਹਾਂ, ਬਾਕੀ ਕੱਟੇ ਨੂੰ ਪਾ ਦਿੰਦੇ ਹੈਗੇ ਜਦੋਂ ਉਹਨੂੰ ਭੁੱਕਦੇ ਹਾਂ। ਅਤੇ ਐਂ ਜੇ ਨਹੀਂ ਅਸੀਂ ਕਰਿਆ ਵੀ ਕਿਤੇ ਨਾ ਕੱਟਰੂ ਵੱਛਰਾਂ ਨੂੰ ਵੀ ਅੱਡ ਦੀ ਫੀਡ ਪਾਈਏ, ਪਰ ਜਿਹੇ ਜਿਹੀ ਦੁੱਧ ਵਾਲਿਆਂ ਨੂੰ ਆ, ਉਹੋ ਜਿਹੀ ਦੂਸਰਿਆਂ ਨੂੰ ਸਾਰਿਆਂ ਨੂੰ ਪਾਉਣੇ ਆਪਾਂ। ਅਤੇ ਇੱਥੇ ਆਪਾਂ ਕਰੀ ਜਾਂਦੇ ਸੀ ਮੱਝਾਂ ਬਾਰੇ ਕੁਛ ਡਿਸਕਸ। ਮੈਂ ਤੁਹਾਨੂੰ ਦੱਸਿਆ ਹੀ ਨਹੀਂ ਸੱਚ ਕੈਮਰਾਮੈਨ ਮੈਂ ਕਿਹਨੂੰ ਬਣਾਇਆ। ਮੇਰੇ ਹਸਬੈਂਡ ਉੱਠ ਖੜ੍ਹੇ ਸੀਗੇ, ਉਹਨਾਂ ਨੂੰ ਆਪਾਂ ਨੇ ਫੜਾਤੀ ਮੋਬਾਇਲ, ਭਾਈ ਵੀਡੀਓ ਬਣਾਓ ਸਾਡੀ। ਬਹੁਤ ਰਿਸਪੋਂਸ ਦੇ ਰਹੇ ਆ ਜੀ, ਉਹ ਵੀ ਬਹੁਤ ਸਪੋਰਟ ਕਰਦੇ ਆ ਮੇਰੀ। ਅਤੇ ਆਪਾਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਇੱਕ ਭੈਣ ਨੇ ਫੋਨ ਲਾਇਆ ਮੈਨੂੰ, ਅਤੇ ਅਮਨ ਭੈਣ ਆ, ਉਹ ਕਹਿੰਦੇ ਆ ਕਿ ਵੀ ਮੇਰੇ ਭਰਜਾਈ ਬਹੁਤ ਹਾਈ ਫਾਈ ਐਂ ਲੋਕਾਂ ਦੇ ਵੀਡੀਓ ਦੇਖਦੀ ਸੀ, ਅਤੇ ਕਹਿੰਦੀ ਮੈਂ ਤੁਹਾਡਾ ਵੀ ਇਹ ਵੀਡੀਓ ਵੀ ਇਹ ਲਿੰਕ ਭੇਜਿਆ। ਕਹਿੰਦੀ ਮੈਂ ਆਖਿਆ ਵੀ ਇਹ ਦੇਖਣੇ ਹੁੰਦੀਆਂ, ਇਹੋ ਜਿਹੀਆਂ ਦੇਖਿਆ ਕਰ ਕੰਮ ਦੀਆਂ ਵੀਡੀਓ। ਉਦੋਂ ਬਾਹਲੀ ਖੁਸ਼ੀ ਹੁੰਦੀ ਹੈ ਜਦੋਂ ਭੈਣ ਭਰਾ ਐਵੇਂ ਕਹਿੰਦੇ ਆ, ਅਤੇ ਕਹਿੰਦੇ ਹਾਂ ਦੇਖ ਦੇਖ ਕੇ ਕੰਮ ਕਰਨ ਨੂੰ ਆਪਦਾ ਵੀ ਜੀਅ ਕਰਦਾ। ਹਾਂਜੀ, ਮੇਰਾ ਵੀ ਬਸ ਇਹੀ ਜੀਅ ਕਰਦਾ ਹੈ ਨਾ ਵੀ ਖੁੱਲ੍ਹਾ ਜਿਹਾ ਘਰ ਹੋਵੇ ਵਧੀਆ, ਭਲਾ ਫਿਰ ਤਾਂ ਭਾਵੇਂ ਕਿੰਨੀਆਂ ਹੀ ਮੱਝਾਂ ਖੜ੍ਹੀਆਂ ਹੋਣ, ਅਤੇ ਥੋੜ੍ਹਾ ਥਾਂ ਹੋਵੇ ਉੱਥੇ ਫਿਰ ਬਹੁਤ ਮੁਸ਼ਕਲ ਆਉਂਦੀ ਹੈ ਜੀ ਪਸ਼ੂਆਂ ਦੀ। ਆ ਹੁਣ ਜਿਹੜਾ ਹੁਣ ਸਾਡੀ ਮੱਝ ਦਾ ਥਣ ਮਸਲਿਆ ਗਿਆ ਸੀ ਵਿਚਾਰੀ ਦਾ, ਇਹ ਥਾਂ ਦੀ ਤੰਗੀ ਕਰਕੇ ਹੋਇਆ, ਉਹ ਬੈਠਣ ਲੱਗੀ ਨੇ ਥਾਂ ਥੋੜ੍ਹਾ ਸੀ ਅਤੇ ਆਪਦੇ ਪੈਰ ਨਾਲ ਮਸਲ ਲਿਆ। ਐਂ ਫਿਰ ਬਹੁਤ ਚਿੱਤ ਭੈੜਾ ਹੁੰਦਾ ਜੀ ਜਦੋਂ ਐਂ ਜਿਹੇ ਹੋ ਜੇ। ਚਲੋ ਜੀ, ਵੀਹ ਕੁ ਹਜ਼ਾਰ ਦਾ ਵਿਚਾਰੀ ਘਾਟਾ ਪਾ ਗਈ, ਕਿਉਂਕਿ ਜੋ ਪਹਿਲਾਂ ਉਹਨਾਂ ਨੇ ਪਚਾਨਵੇਂ ਹਜ਼ਾਰ ਲਾਇਆ ਸੀਗਾ, ਫਿਰ ਅਸੀਂ ਦੱਸਤਾ ਸੀਗਾ ਵੀ ਆਏਂ ਆ ਵੀ ਫਿਰ ਵੀ ਹੁਣ ਤਾਂ ਦਸ ਗਿਆਰਾਂ ਕਿੱਲੋ ਤਾਂ ਉਹਨੇ ਦੇਣਾ ਹੀ ਦੇਣਾ ਸੀ, ਗਿਆਰਾਂ ਕਿੱਲੋ ਤਾਂ, ਕਿਉਂਕਿ ਉਹ ਤੇਰ੍ਹਾਂ ਤੋਂ ਪਲੱਸ ਹੀ ਦਿੰਦੀ ਸੀਗੀ। ਅਤੇ ਉਹਦਾ ਥਣ ਵੀ ਮੂਹਰਲਾ ਖਰਾਬ ਹੋਇਆ ਸੀਗਾ, ਕਿਉਂਕਿ ਜੀ ਮੂਹਰਲੇ ਥਣਾਂ 'ਚ ਵੀ ਦੁੱਧ ਘੱਟ ਹੁੰਦਾ, ਮਗਰਲੇ ਵਧੀਆ ਸੀਗੇ, ਅਤੇ ਗਿਆਰਾਂ ਤਾਂ ਉਹਨੇ ਫੇਰ ਵੀ ਦੇਣਾ ਹੀ ਦੇਣਾ ਸੀ। ਚਲੋ ਜੀ, ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੈ ਨਾ, ਘਾਟੇ ਵਾਧੇ ਜਰਨੇ ਪੈਂਦੇ ਆ। ਅਤੇ ਧਾਰ ਆਪਣੀ ਦੋਨੇ ਮੱਝਾਂ ਲੈਂਦੀਆਂ ਨੇ, ਤਾਂ ਹੀ ਮੋਹ ਪਿਆਰ ਕਰਦੀਆਂ ਜੀ ਵਧੀਆ ਨਾ। ਜਦੋਂ ਕੋਲੇ ਵਗ ਜਾ ਐਂ ਅੱਖਾਂ ਮੀਚ ਕੇ ਖੜ੍ਹ ਜਾਂਦੀਆਂ। ਆਪਾਂ ਤੁਹਾਡੀ ਹੁਣ ਵੀ ਤੁਹਾਨੂੰ ਦਿਖਾਵਾਂਗੇ ਵੀਡੀਓ ਜਿਹੜੀ ਆਪਾਂ ਅੱਗੇ ਪਸ਼ੂਆਂ ਦੀ ਡਿਟੇਲ ਦੇਵਾਂਗੇ ਆਪਾਂ, ਅਤੇ ਨਾਲੇ ਫੀਡ ਦੀ, ਅਤੇ ਉਦੋਂ ਦਿਖਾਵਾਂਗੇ ਆਪਾਂ ਸਾਰੀਆਂ ਮੱਝਾਂ ਅਤੇ ਇਕੱਲੀ ਇਕੱਲੀ ਦੇਵਾਂਗੇ ਡਿਟੇਲ ਵੀ ਕਿਹੜੀ ਮੱਝ ਨੂੰ ਕਿੰਨੀ ਫੀਡ ਪਾਉਣੀ ਆ, ਕਿਵੇਂ ਪਾਉਣੇ ਆ। ਅਤੇ ਹੁਣ ਆਪਾਂ ਧਾਰਾਂ ਚੋ ਲਈਆਂ। ਦੇਖੋ ਜੀ, ਹਨੇਰਾ ਬਹੁਤ ਪਿਆ, ਪੌਣੇ ਕੁ ਛੇ ਹੋਏ ਸੀਗੇ।
ਤੇ ਇੱਧਰ ਮਧਾਣੀ ਵੀ ਲਾਤੀ ਆਪਾਂ ਨੇ। ਅੱਜ ਭਾਂਡਾ ਠੀਕਰ ਉਹਦੇ ਕੋਲ ਹੀ ਪਿਆ। ਤੇ ਬਾਕੀ ਟੱਬਰ ਦੀ ਚਾਹ ਆਪਾਂ ਹੁਣ ਧਰੀ ਆ। ਪਹਿਲਾਂ ਆਪਾਂ ਥੋੜ੍ਹੀ ਜਿਹੀ ਕਰਦੇ ਹੁੰਦੇ ਆ ਬਸ, ਜਿਹੜੀ ਦੋ ਕੁ ਭਾਂਡਿਆਂ 'ਚ ਪੈ ਜੇ, ਦੂਜੀ ਬਾਅਦ 'ਚ ਕਰਦੇ ਆ। ਤੇ ਚਲੋ ਜੀ, ਬਸ ਇੰਨਾ ਕੁ vlog ਬਣਾਉਣਾ ਸੀ, ਸ਼ੇਅਰ ਕਰਨਾ ਸੀ ਸਵੇਰ ਵਾਲਾ। ਮਿਲਦੇ ਆ ਕਿਸੇ ਹੋਰ ਸੋਹਣੇ ਜਿਹੇ vlog ਦੇ ਨਾਲ। ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਹੀ ਬਣੇ ਰਹੋ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਬਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।